ਸਿਹਤ ਔਰ ਸਿੱਖਿਆ, ਇਹ ਸਾਡਾ ਸ਼ੁਰੂ ਤੋਂ ਏਰੀਆ ਆਫ ਇੰਟਰਸਟ ਰਹੇ ਨੇ, ਜਿਹਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਹੈ ਜਿਹੜਾ ਉਹ ਚੱਲਿਆ, ਵਿਕਾਸ ਹੋਇਆ। ਸੁਨਾਮ ਹਲਕਾ ਦੇ ਵਿੱਚ ਵੀ ਕਾਫੀ ਕੰਮ ਨੇ ਜਿਹੜੇ ਹੁਣ ਤੱਕ ਹੋ ਚੁੱਕੇ ਨੇ ਤੇ ਅੱਜ ਉਸੇ ਕੜੀ ਦੇ ਵਿੱਚ ਲੌਂਗੋਵਾਲ ਦੇ ਵਿੱਚ ਇੱਕ ਨਵੀਂ ਬਿਲਡਿੰਗ, ਲੜਕੀਆਂ ਦਾ ਸਕੂਲ, ਸ਼ਹੀਦ ਸਰਦਾਰ ਭਗਵਾਨ ਸਿੰਘ ਜੀ ਦੇ ਯਾਦ ਨੂੰ ਸਮਰਪਿਤ, ਜਿਹੜੇ ਕਿ ਯੋਧੇ ਸੀਗੇ ਜਿਨ੍ਹਾਂ ਨੇ ਲੰਬਾ ਸਮਾਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ, 22 ਸਾਲ ਜੇਲ੍ਹਾਂ ਵੀ ਕੱਟੀਆਂ, ਲੌਂਗੋਵਾਲ ਦੇ ਜੰਮਪਲ ਸੀਗੇ, ਉਹਨਾਂ ਦੀ ਯਾਦ ਨੂੰ ਸਮਰਪਿਤ ਲੜਕੀਆਂ ਦੇ ਸਕੂਲ ਦੇ ਵਿੱਚ 6 ਕਰੋੜ 10 ਲੱਖ ਰੁਪਏ ਦੀ ਲਾਗਤ ਦੇ ਨਾਲ ਨਵੀਂ ਬਿਲਡਿੰਗ ਹੈ ਜਿਹੜੀ ਉਹ ਉਸਾਰੀ ਗਈ, ਉਹਦਾ ਉਦਘਾਟਨ ਹੈ। ਪ੍ਰਾਈਵੇਟ ਸਕੂਲਾਂ ਨਾਲੋਂ ਵੀ ਦੋ ਕਦਮ ਵੱਧ ਕੇ ਕੰਮ ਹੈ ਜਿਹੜਾ ਉਹ ਇਸ ਸਕੂਲ ਦੇ ਵਿੱਚ ਹੋਇਆ। ਪਹਿਲੇ ਦਿਨ ਹੀ ਡਿਜ਼ਾਈਨ ਪਲਾਨ ਇਸ ਹਿਸਾਬ ਨਾਲ ਕੀਤਾ ਸੀ ਔਰ ਸਾਰੀ ਸਾਰੀ ਮੈਂ ਇਹਦਾ ਉਚੇਚੇ ਤੌਰ ਤੇ ਸਿਹਰਾ ਦੇਣਾ ਚਾਹੂੰਗਾ ਸਕੂਲ ਦੇ ਟੀਚਰਸ ਦਾ, ਪ੍ਰਿੰਸੀਪਲ ਦਾ, ਡੀਈਓ ਮੈਡਮ ਦਾ, ਡਿਪਟੀ ਕਮਿਸ਼ਨਰ ਸਾਹਿਬ ਦਾ ਔਰ ਸਾਡੀ ਸਾਰੀ ਸਾਰੀ ਲੌਂਗੋਵਾਲ ਦੀ ਸੰਗਤ ਦਾ ਕਿ ਜਿਨ੍ਹਾਂ ਨੇ ਲੰਬਾ ਸਮਾਂ, ਚਾਹੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਔਰ ਐਮਸੀ ਸਾਹਿਬਾਨ ਨੇ ਸਾਰਾ ਸਮਾਂ, ਪਿਛਲੇ ਸਮੇਂ 'ਚ ਕੁਝ ਅੜਚਨਾਂ ਵੀ ਆਈਆਂ, ਕਿਉਂਕਿ ਅਸੀਂ ਇਕੱਠੇ ਰਲ ਮਿਲ ਕੇ ਇੱਕ ਟੀਮ ਦੀ ਤਰ੍ਹਾਂ ਕੰਮ ਕੀਤਾ ਤੇ ਉਹ ਸਾਰੀਆਂ ਅੜਚਨਾਂ ਦੂਰ ਹੋਈਆਂ ਤੇ ਅੱਜ ਇੱਕ ਸ਼ਾਨਦਾਰ building with infrastructure and equipment ਉਹ ਤੁਹਾਡੇ ਸਾਹਮਣੇ ਹੈ। ਸੋ ਇਹਦਾ ਸਾਰਾ ਸਿਹਰਾ ਹੈ ਜਿਹੜਾ ਉਹ ਜਿੱਥੇ ਸਰਕਾਰ ਦੀ ਸੋਚ ਔਰ ਮਿਹਨਤ ਨੂੰ ਜਾਂਦਾ, ਉੱਥੇ ਸਾਡੀ ਸਾਰੀ ਟੀਮ ਨੂੰ ਵੀ ਜਾਂਦਾ ਕਿ ਜਿਨ੍ਹਾਂ ਨੇ ਇੱਕ ਵਰਲਡ ਕਲਾਸ ਸਕੂਲ ਹੈ ਜਿਹੜਾ ਉਹ ਲੌਂਗੋਵਾਲ ਦੇ ਵਿੱਚ।